ਪੰਜਾਬ ਦੀ ਤਸਵੀਰ ਦੇ ਉੱਤੇ ਕਿਸੇ ਵੀ ਪੰਜਾਬੀ ਦੇ ਜੇ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਉਹਦਾ ਮੱਜਬ ਕੀ ਆ ਉਹਦਾ ਧਰਮ ਕੀ ਆ ਇਹ ਗੱਲ ਸਾਡੇ ਲਈ ਕੋਈ ਮਹਨੇਰੀ ਦੀ ਨਹੀਂ ਦੱਸਦੀ ਸਾਡੀ ਸਰਕਾਰ ਲਈ ਇਹ ਗੱਲ ਮਿਹਨੇ ਦੱਸਦੀ ਕਿ ਕਿਸੇ ਵੀ ਪੰਜਾਬੀ ਦੇ ਉੱਤੇ ਜੇ ਕੋਈ ਫੈਦ ਹੁੰਦਾ ਕੋਈ ਫੈਦ ਹੁੰਦੀ ਆ ਕਿ ਪੰਜਾਬੀ ਦੀ ਕੋਈ ਗੈਂਗਸਟਰ ਧੱਤ ਕਰਦਾ ਕੋਈ ਗੋਲੀ ਚਲਾਉਂਦਾ ਹਰ ਇੱਕ ਨੂੰ ਸਜ਼ਾ ਜਿਹੜੀ ਆ ਉਹ ਦਿੱਤੀ ਜਾਊਗੀ 4.3 ਪਹਿਲਾਂ ਆਰਐਸਐਸ ਦੇ فاضਿਲ ਕਾਬੇਤ ਨਵੀਨ ਅੜੋੜਾ ਜੀ ਜਿਹੜੇ ਆਸਸ ਦੇ ਇੱਕ ਲੀਡਰ ਦੇ ਬੇਟੇ ਸੀਗੇ ਉਹਨਾਂ ਦੀ ਗੈਂਗਸਟਰਾਂ ਵੱਲੋਂ ਹੱਤਿਆ ਕਰ ਦਿੱਤੀ ਗਈ ਗੋਲੀ ਮਾਰ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਗੱਲ ਨੂੰ ਬਹੁਤ ਸੀਰੀਸ ਲਿਆ ਔਰ ਪੁਲਿਸ ਅਫਸਰਾਂ ਨੂੰ ਹੁਕਮ ਦਿੱਤੇ ਕਿ ਕੁਝ ਵੀ ਹੋਵੇ ਕਾਤਲਾਂ ਨੂੰ ਜਿਹੜਾ ਗ੍ਰਫਤਾਰ ਕੀਤਾ ਜਾਵੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤੇ ਚਾਹ ਪੰਜ ਦਿਨ ਦੇ ਵਿੱਚ ਹੀ ਸਾਡੇ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਨੇ ਅੱਜ ਸਵੇਰੇ ਜਿਹੜਾ ਬਾਦਲ ਨਾਂ ਦੇ ਉਸ ਜਿਹਸ ਨੂੰ ਜਿਹੜਾ ਟਹਿ ਟੇਦੀ ਕੀਤਾ ਜਿਹੜਾ ਜਿਹਨੇ ਫਾਜ਼ਲ ਕਦੇ ਵਿੱਚ ਫਾਇਰਿੰਗ ਕੀਤੀ ਸੀਗੀ ਜਿਹੜਾ ਅਰੋੜਾ ਜੀ ਦੇ ਨਵੀਂ ਅਰੋੜਾ ਜੀ ਦਾ ਕਾਤਲ ਸੀਗਾ ਉਹਨੂੰ ਪੰਜਾਂ ਦਿਨਾਂ ਦੇ ਵਿੱਚ ਹੀ ਪੁਲਿਸ ਨੇ ਟਹਿ ਟੇਦੀ ਜਿਹੜਾ ਉਹ ਕਰ ਦਿੱਤਾ ਜਿਸ ਤਰ੍ਹਾਂ ਮੈਂ ਕਿਹਾ ਕਿ ਸਾਡੇ ਲਈ ਪੰਜਾਬ ਅੱਗੇ ਸਾਡੇ ਵਾਸਤੇ ਪੰਜਾਬੀ ਅੱਗੇ ਨੇ ਪੰਜਾਬ ਦੀ ਸਰਕਾਰ ਵਕਾਫ ਦੀ ਰਾਜਨੀਤੀ ਕਰਦੀ ਆ ਇਸ ਕਰਕੇ ਵਕਾਫ ਦੀ ਰਾਜਨੀਤੀ ਦੇ ਵਿੱਚ ਜਿਹੜਾ ਵੀ ਬੰਦਾ ਰੋੜਾ ਜਿਹੜਾ اٹਕਾਉਣ ਦੀ ਕੋਸ਼ਿਸ਼ ਕਰੂਗਾ ਜਿਹੜਾ ਵੀ ਵਿਅਕਤੀ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਾਡੀ ਸਰਕਾਰ ਸਾਡੀ ਪੁਲਿਸ ਨਜਿੱਠਣ ਲਈ ਬਿਲਕੁਲ ਤਿਆਰ ਬਤਿਆਰ ਹੈ। ਔਰ ਜਿੰਨਾ ਚਿਰ ਤੱਕ ਪੰਜਾਬ ਡੈਕਸਟਰ ਮੁਕਤ ਨਹੀਂ ਹੋ ਜਾਂਦਾ। ਉਨਾ ਚਿਰ ਤੱਕ ਇਹ ਜਿਹੜੀ ਸਾਡੀ ਜੰਗ ਹੈ ਇਹ جاری ਰਹੂਗੀ। ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ।